ਪਿੰਡ ਸ਼ਾਦਾਜੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਹਰ ਪੁੱਤ ਨਿਸ਼ਾਦਾਜੀ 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 ਪਰ ਸਾਹਿਬ ਦੀ ਧਰਤੀ ਐਨਾ ਸੋਹਣਾ ਇਲਾਕਾ ਐਨੀ ਸੋਹਣੀ ਜਗ੍ਹਾ ਮਾਰੇ ਭਾਈ ਮਰਦਾਨੇ ਨੂੰ ਕਹਿੰਦੇ ਮਰਦਾਨਿਆ ਕੋਈ ਸੋਹਣਾ ਇਲਾਕਾ ਵੇਖ ਬਹਿ ਕੇ ਰੱਬ ਦੀ ਕੀਰਤੀ ਕਰ ਲਈਏ ਸਤਿਵੰਤ ਜੀ ਮਹਾਰਾਜ ਇੱਕ ਢਿੱਲੇ ਤੇ ਬਹਿ ਗਏ ਮਾਰੇ ਗੁਰੂ ਨਾਨਕ ਸਾਹਿਬ ਢਿੱਲੇ ਤੇ ਬੈਠੇ ਮਾਰੇ ਕੀ ਹੁਕਮ ਹੈ ਭਾਈ ਮਰਦਾਨੇ ਨੂੰ ਆਖਣ ਲੱਗੇ ਕਹਿੰਦੇ ਰਵਾਬ ਛੇੜ ਬਾਣੀ ਆਈ ਤਾਰ ਛੇੜ ਭਾਈ ਮਰਦਾਨਾ ਜਦੋਂ ਰਵਾਬ ਛੇੜਦਾ ਤਾਰ ਛੇੜਦਾ ਜਿਹੜੀ ਥਾਂ ਤੇ ਮਹਾਰਾਜ ਬੈਠੇ ਨੇ ਉਹ ਟਿੱਲਾ ਸੀ ਬੁੱਢਣ ਸਾਹਿਬ ਫਕੀਰ ਦਾ ਬੜੀ ਵੱਡੀ ਉਮਰ ਸੀ baba ਬੁੱਢਣ ਸਾਹਿਬ ਜਦੋਂ ਭਾਈ ਮਰਦਾਨਾ ਰਬਾਬ ਵਜਾਉਣ ਲੱਗਿਆ ਤੌੜਿਆ ਆ ਆਪਣੇ ਟਿੱਲੇ ਤੋਂ ਮਹਾਰਾਜ ਵੱਲ ਆ ਕੇ ਕਹਿੰਦਾ ਕਹਿੰਦਾ ਕੌਣ ਹੋ ਵੀ ਤੁਸੀਂ ਭਾਈ ਮਰਦਾਨਾ ਰਬਾਬ ਛੱਡ ਕੇ ਉੱਥੇ ਕਹਿੰਦਾ ਮੈਂ ਏ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਰੱਬ ਆਪ ਧਰਤੀ ਦੇ ਆਏ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਤੇਰੇ ਇਥੇ ਢਿੱਲੇ ਤੇ ਪਹੁੰਚੇ ਨੇ ਮੈਂ ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ ਰਬਾਬੀਆਂ ਮੈਂ ਮਾਰੇ ਦਾ ਆਖਣ ਲੱਗਾ ਉਹ ਕਹਿੰਦਾ ਤੁਹਾਡਾ ਇਥੇ ਕੀ ਕੰਮ ਬਈ ਤੁਸੀਂ ਇਥੇ ਕੀ ਕਰਦੇ ਹੋ ਇਹ ਮੇਰਾ ਡੇਰਾ ਹੈ ਮੇਰਾ ਢਿੱਲਾ ਹੈ ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ ਇੱਥੇ ਆ ਕੇ ਬਹਿ ਕੇ ਰਵਾਵ ਵਜਾਉਣ ਲੱਗੇ ਉਹ ਗੱਲ ਸੁਣੋ ਕਿਸੇ ਨੇ ਪੁੱਛਿਆ ਹੈ ਤੁਸੀਂ ਮਾਰੇ ਕਹਿੰਦੇ ਰੱਬ ਦਾ ਨਾਮ ਜਪਣ ਲੱਗੇ ਵੀ ਪੁੱਛਣਾ ਪੈਂਦਾ ਕਹਿੰਦਾ ਨਾ ਨਾ ਇੱਥੇ ਮੇਰੀ ਪੂਜਾ ਹੁੰਦੀ ਲੋਕੀ ਮੈਨੂੰ ਮੰਨਦੇ ਨੇ ਤੁਹਾਡਾ ਕੀ ਪਤਾ ਪੱਕਾ ਹੀ ਕਬਜਾ ਕਰ ਲਵੇਂ ਜਾਓ ਹੀ ਨਾ ਮੁੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਬੁੱਢਣ ਸਾਹ ਫਕੀਰਾ ਕੁਛ ਘੜੀਆਂ ਸੀ ਇੱਥੇ ਬਹਿਣਾ ਹੈ ਅਟਕਾ ਕਰਕੇ ਮੁੜ ਕੇ ਗਾਂ ਲੰਘ ਜਾਗੇ ਤੇਰੀ ਜਗਾ ਨਾਲ ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ ਕਹਿੰਦਾ ਨਾ ਨਾ ਇੱਥੇ ਨਹੀਂ ਬਹਿਣਾ ਇੱਥੇ ਮੈਂ ਬੈਠਾ ਇੱਥੋਂ ਚਲੇ ਜਾਓ ਨਵਾਬ ਵੀ ਕਿਤੇ ਗਾਂ ਜਾ ਕੇ ਬਿਜਾ ਇੱਥੇ ਨਹੀਂ ਬਿਜਨੇ ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਕੀ ਕਰੀਏ ਹੁਣ ਗੁਰਨਾਰਕ ਸਾਹਿਬ ਮਹਾਰਾਜ ਆਖਣ ਲੱਗੇ ਮਰਦਾਨਿਆਂ ਡਰਨਾ ਤੁਰ ਨਵਾਬ ਜਦੋਂ ਰਬਾਬ ਵਜਾਉਂਦਾ ਬੁੱਢਣシャ ਫਕੀਰ ਫੇਰ ਕਹਿੰਦਾ ਕਿਨਾਂ ਬਾਬਾ ਸਮਝ ਨਹੀਂ ਆਈ ਇੱਥੇ ਨਹੀਂ ਵਜਣੀ ਰਬਾਬ ਗਾਂ ਜਲੇ ਜੋ ਇਥੋਂ ਉਹ ਕਹਿੰਨੇ ਨਾ ਦੋ ਘੜੀਆਂ ਸੀ ਇੱਥੇ ਆਰਾਮ ਕਰਨੇ ਗਾਂ ਲੰਘ ਜਾਗੇ ਕਿਨਾਂ ਨਾ ਜੀ ਮੈਂ ਤਾਂ ਨਹੀਂ ਬਹਿਣ ਦਿੰਦਾ ਅਖੀਰ ਵਿੱਚ ਬੁੱਢਣシャ ਫਕੀਰ ਕਹਿੰਦਾ ਕਹਿੰਦਾ ਬਾਬਾ ਜੇ ਭਲੀ ਚੁੰਨੇ ਹੋ ਤੇ ਚਲੇ ਜਾਓ ਇਹ ਬੋਲਦਾ ਜੇ ਪੜਾ ਚਾਉਨੇ ਹੋ ਨਾ ਆਪਣਾ ਚਲੇ ਜਾਓ ਮਾਰੇ ਕਹਿੰਦੇ ਜੇ ਨਾ ਜਾਈਏ ਫੇਰ ਕਹਿੰਦੇ ਜੇ ਨਾ ਗਏ ਨਾ ਫਿਰ ਚੇਤੇ ਰੱਖਿਓ ਮੇਰਾ ਸ਼ੇਰ ਬکریاں ਚਾਰਨ ਗਿਆ ਇਹ ਕਹਿੰਦਾ ਮੇਰਾ ਸ਼ੇਰ ਬکریاں ਚਾਰਨ ਗਿਆ ਆਉਣ ਆਲਾ ਪੁੱਛਣਾ ਨਹੀਂ ਉਹਨੇ ਤੁਹਾਨੂੰ ਆਉਂਦਿਆਂ ਨੂੰ ਹੀ ਖਾ ਜੂ ਕਹਿੰਦੇ ਅੱਛਾ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਫਕੀਰਾ ਇੱਕ ਦੋ ਵਾਰੀ ਹੋਰ ਕਹਿੰਦਾ ਹੋ ਸਕਦਾ ਸੀ ਚਲੇ ਜਾਂਦੇ ਮਨ ਬਣ ਜਾਂਦਾ ਵੀ ਗਾਂ ਲੰਘ ਜਾਂਦੇ ਪਰ ਜੇ ਤੂੰ ਕਹਿੰਦਾ ਵੀ ਸ਼ੇਰ ਆਏਗਾ ਖਾਏਗਾ ਸ਼ੇਰ ਦਾ ਡਰਪਾ ਦਿੰਦਾ ਮਾਰੇ ਕਹਿੰਦੇ ਆ ਬੈਠੇ ਆ ਆ ਜਾਣ ਦੇ ਤੇਰੇ ਸ਼ੇਰ ਨੂੰ ਅਸੀਂ ਨਹੀਂ ਜਾਂਦੇ ਤੇਰਾ ਸ਼ੇਰ ਵੇਖ ਕੇ ਜਾਵਾਂ ਬਾਬਾ ਮੈਂ ਝੂਠ ਨਹੀਂ ਬੋਲਦਾ ਮਾਰੇ ਕਹਿੰਦੇ ਗੱਲ ਹੀ ਕੋਈ ਬੈਠੇ ਆ ਇੱਥੇ ਬੋਲ ਕੇ ਚਲੇ ਆ ਗਿਆ ਭਾਈ ਮਰਦਾਨਾ ਕਹਿੰਦਾ ਹੈ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਮਹਾਰਾਜ ਰਬਾਬ ਹੀ ਵਜਾਉਣੀ ਏ ਕਿਤੇ ਅੱਗੇ ਜਾ ਕੇ ਵਜਾ ਲਾਂਗੇ ਬਗਾਨੇ ਦੇਸ਼ ਚ ਤਰੇ ਫਿਰਦੇ ਆ ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕਰ ਲੋਣਾ ਵੀ ਨਹੀਂ ਇੱਥੇ ਮਰਦਾਨਿਆ ਫਿਕਰ ਨਾ ਸਾਧ ਸੰਗਤ ਜੀ ਭਾਈ ਮਰਦਾਨਾ ਰਬਾਬ ਰੱਖ ਕੇ ਮਹਾਰਾਜ ਨੂੰ ਇੱਕ ਬੇਨਤੀ ਕਰਦਾ ਕਹਿੰਦਾ ਮਹਾਰਾਜ ਮੈਨੂੰ ਐਂ ਦੱਸੋ ਇਹ ਕਹਿੰਦਾ ਵੀ ਸ਼ੇਰ ਆਏਗਾ ਖਾ ਜਾਏਗਾ ਉਹ ਸਤਿਗੁਰੂ ਸ਼ੇਰ ਬੱਕਰੀਆਂ ਚਾਰਦਾ ਥੋੜਾ ਹੈ ਸ਼ੇਰ ਤਾਂ ਬੱਕਰੀਆਂ ਨੂੰ ਖਾਂਦਾ ਮਾਸਾਹਾਰੀ ਜਾਨਵਰ ਉਹ ਤਾਂ ਬੱਕਰੀਆਂ ਨੂੰ ਖਾਂਦਾ ਚਾਰਦਾ ਥੋੜੀ ਸਾਨੂੰ ਡਰਾ ਕੇ ਤਾਂ ਨਹੀਂ ਚਲਾ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਿਨੇ ਮਰਦਾਨਿਆ ਇਹ ਜਿਹੜਾ ਫਕੀਰ ਹੈ ਨਾ ਬੁੱਢਣ ਸਾ ਇਹ ਮਾੜਾ ਮੋਟਾ ਫਕੀਰ ਨਹੀਂ ਆਏ ਨਾ ਸਮਝੀ ਵੀ ਹੁਤੇ ਹੀ ਤੁਰਿਆ ਫਿਰਦਾ ਹੈ ਇਸ ਫਕੀਰ ਨੇ ਐਡੀਆਂ ਰਿੱਧੀਆਂ ਸਿੱਧੀਆਂ ਹੱਥ ਵਿੱਚ ਕੀਤੀਆਂ ਨੇ ਮੈਨੂੰ ਵੀ ਪਤਾ ਹੈ ਸ਼ੇਰ ਬੱਕਰੀਆਂ ਚਾਰਦਾ ਨਹੀਂ ਖਾਂਦਾ ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਆਖੋ ਸਤਨਾਮ ਫੇਰ ਆਖੋ ਸਤਨਾਮ ਇਹਦਾ ਸ਼ੇਰ ਬੱਕਰੀਆਂ ਚਾਰਦਾ ਕਮਾਲ ਪੜਿਓ ਪ੍ਰੇਮ ਨਾਲ ਸਾਰੇ ਮਹਾਰਾਜ ਸੱਚੀ ਗੱਲ ਇੱਕੋ ਇੱਕ ਫਕੀਰ ਹੋਇਆ ਹੈ ਬਾਬਾ ਬੁੱਢਣ ਸਾਹਿਬ ਜਿੰਨੀਆਂ ਸ਼ੇਰਾਂ ਨੇ ਬੱਕਰੀਆਂ ਚੋਰੀ ਉਹ ਤੇਰੇ ਬੁੱਢਣ ਸਾਹਿਬਾ ਜੀ

ਨਾ ਰਵਾਬ ਵਜਾਉਂਦਾ ਜਦੋਂ ਰਵਾਬ ਵਜਾਉਂਦਾ ਤੇ ਬਿਰਤੀ ਲੱਗੀ ਮਹਾਰਾਜ ਜੀ ਕਹਿੰਦੇ ਥੋੜਾ ਸਮਾਂ ਲੰਘਿਆ ਕੀ ਵੇਖਦਾ ਹੈ ਬੱਕਰੀਆਂ ਤੁਰੀਆਂ ਹੁੰਦੀਆਂ ਰਵਾਬ ਵਜਾਉਂਦਾ ਬੱਕਰੀਆਂ ਤੁਰੀਆਂ ਹੁੰਦੀਆਂ ਜਦੋਂ ਆਏ ਤੁਰੀਆਂ ਆਈਆਂ ਇੱਕਦਮ ਨਿਗਾ ਗਈ ਭਾਈ ਮਰਦਾਨੇ ਰੀ ਕਹਿੰਨਾ ਮਹਾਰਾਜ ਵਡਣ ਸ਼ਾਹ ਸੱਚ ਬੋਲਦਾ ਸੀ ਮੈਨੂੰ ਤਾਂ ਝੂਠ ਲੱਗਦਾ ਸੀ। ਉਹ ਵੇਖੋ ਬੱਕਰੀਆਂ ਤੁਰੀਆਂ ਆਉਂਦੀਆਂ ਕਹਿੰਦਾ ਮਹਾਰਾਜ ਜੇ ਬੱਕਰੀਆਂ ਆਈਆਂ ਪਿੱਛੋਂ ਸ਼ੇਰ ਵੀ ਆਏਗਾ ਕਹਿੰਦੇ ਆਏਗਾ। ਮਹਾਰਾਜ ਅਜੇ ਵੀ ਵੇਲਾ ਹੈ। ਵੇਲੇ ਦੀ ਸੰਭਾਲ ਕਰਨਾ। ਕੋਈ ਗੱਲ ਨਹੀਂ। ਬੱਕਰੀਆਂ ਲੰਗੀਆਂ ਸ਼ੇਰ ਆ ਗਿਆ। ਇੱਕਦਮ ਰਵਾਬ ਛੱਡ ਕੇ ਮਹਾਰਾਜ ਦੇ ਪਿੱਛੇ ਲੁਕ ਗਿਆ। ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਅੱਜ ਨਹੀਂ ਬਚਦੇ ਆਪਾਂ। ਆਪਾ ਤਾਂ ਨਹੀਂ ਬਚਦਾ ਕੀ ਹੋਇਆ ਓਹ ਵੇਖੋ ਸਾਹਮਣੇ ਸੱਚੇ ਪਾਤਸ਼ਾਹ ਸ਼ੇਰ ਤੁਰਿਆ ਆਉਂਦਾ ਹੈ ਮਹਾਰਾਜ ਆ ਵੀ ਆਪਣੇ ਆਲ ਰਿਹਾ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਚੁੱਕ ਤੇ ਵਜਾ ਮਹਾਰਾਜ ਇਹਦਾ ਕੀ ਪਤਾ ਚਪਟਣਾ ਮਾਰ ਦੇ ਜਦੋਂ ਐ ਤੁਰਿਆ ਆਉਂਦਾ ਨਾ ਬੁੱਢਣ ਸਾਹਿਬ ਫਕੀਰ ਆਪਣੇ ਟਿੱਲੇ ਤੇ ਖੜ ਕੇ ਬੋਲਦਾ ਕਹਿੰਦਾ ਬਾਬਾ ਅਜੇ ਵੀ ਵੇਲਾ ਹੈ ਮੇਰਾ ਸ਼ੇਰ ਮੇਰੇ ਵਸ ਵਿੱਚ ਅਜੇ ਵੀ ਰੋਕ ਦੇਨਾ ਵੇਖ ਲਓ ਮਾਰੇ ਕਹਿੰਦੇ ਪਰਵਾਹੀ ਕੋਈ ਨਹੀਂ ਆ ਜਾਣ ਦੇ ਸਾਧ ਸੰਗਤ ਜੀ ਭਾਈ ਮਰਦਾਨਾ ਕਹਿੰਦਾ ਮਹਾਰਾਜ ਅੱਜ ਤੇ ਨਹੀਂ ਬਚਦੇ ਸ਼ੇਰ ਆਏਗਾ ਝਵਟਾਂ ਮਾਰਨੀਆਂ ਖਾ ਜਾਏਗਾ ਸਾਨੂੰ ਥੋੜਾ ਰੋਣਾ ਕਰਲਾਉਣਾ ਉਹ ਮਹਾਰਾਜ ਰੈਣਦੰਨਿਆਰ ਬਾਪ ਜੋਂ ਮਹਾਰਾਜ ਜੀ ਮੈਨੂੰ ਡਰ ਲੱਗਦਾ ਹੈ ਧੰ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਮਰਦਾਨਿਆਂ ਸ਼ੇਰ ਨੂੰ ਨੇੜੇ ਆਉਣ ਦੇ ਵੇਖ ਤਾਸੀ ਬਣਦਾ ਕੀ ਮਹਾਰਾਜ ਧਰ ਲਗਦਾ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਵੇਖ ਮਰਦਾਨੇ ਆ ਤੂੰ ਰੰਗ ਕਰ ਸਾਰ ਦੇ ਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰੇ ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ ਆਗੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ ਆਪੇ ਮਰ ਜਾਂਦੇ ਸਾਧੂ ਦਿਕਰਦਾਰ ਦੇ ਦੀ ਮਾਰਨੀਆਂ ਸੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਗਿਆ ਸਰਸੰਗਤ ਜੀ ਸ਼ੇਰ ਨੇ ਗੁਰੂ ਨਾਨਕ ਸਾਹਿਬ ਦੇ ਚਰਣਾ ਤੇ ਸਿਰ ਰੱਖਤਾ ਆਖੋ ਸਤਨਾਮ ਗੁਰੂ ਨਿਹਾਲ ਚਰਣਾ ਦਾ ਸਿਰ ਰੱਖਤਾ ਮੱਥਾ ਟੇਕੇ ਆਏ ਬਹਿ ਗਿਆ ਕੇ ਬੁੱਢਣ ਸਾਹਿਬ ਫਕੀਰ ਹੈਰਾਨ ਕਹਿੰਦਾ ਆਹ ਬੁੱਢਣ ਸਾਹਿਬ ਫਕੀਰ ਬੋਲਦਾ ਹੈ ਕਹਿੰਦਾ ਸ਼ੇਰ ਨੇ ਤਾਂ ਕਦੇ ਮੈਨੂੰ ਮੱਥਾ ਨਹੀਂ ਟੇਕਿਆ ਇਹ ਕੋਈ ਤਗੜਾ ਫਕੀਰ ਲੱਗਦਾ ਹੈ ਜਿੰਦੇ ਚਰਣਾ ਚ ਸ਼ੇਰ ਵੀ ਸਿੱਜਦਾ ਕਰਦਾ ਹੈ ਫੇਰ ਆਇਆ ਸੀ ਬਾਬਾ ਬੁੱਢਣ ਸਾਹਿਬ ਦੁੱਧ ਲਿਆ ਦੁੱਧ ਲੈ ਕੇ ਬਾਬਾ ਬੁੱਢਣ ਸਾਹਿਬ ਆਇਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਣਾ ਚ ਜਦੋਂ ਆਏ ਕਟੋਰੇ ਚ ਦੁੱਧ ਪਾ ਕੇ ਲਿਆਇਆ ਤੇ ਮਹਾਰਾਜ ਦੇ ਅੱਗੇ ਖੜ ਕੇ ਕਹਿੰਦਾ ਹੈ ਕਿਹਨਾ ਸੱਚੇ ਪਾਤਸ਼ਾਹ ਮੇਰੇ ਤੋਂ ਭੁੱਲ ਹੋ ਗਈ ਤੁਹਾਨੂੰ ਪਛਾਣਿਆ ਨਹੀਂ ਗਿਆ ਭੁੱਲ ਹੋ ਗਈ ਮਹਾਰਾਜ ਆਖਣ ਲੱਗੇ ਦੱਸ ਬਈ ਕਿਹਨਾ ਮਹਾਰਾਜ ਮੈਂ ਤੁਹਾਨੂੰ ਐਵੇਂ ਸਮਝੀ ਗਿਆ ਉਹ ਮਹਾਰਾਜ ਲੈ ਕਿਰਪਾ ਕਰਦੇ ਹੋ ਤੁਹਾਡੇ ਛਕਣ ਵਾਸਤੇ ਦੁੱਧ ਲਿਆਇਆ ਨਾਲੇ ਭਾਈ ਮਰਦਾਨੇ ਨੂੰ ਛਕਾਓ ਤੇ ਨਾਲੇ ਆਪ ਛਕੋ ਦੁੱਧ ਛਕੋ ਉਹ ਨਾਨਕ ਸਾਹਿਬ ਮਹਾਰਾਜ ਫੇਰ ਆਖਣ ਲੱਗੇ ਕਹਿੰਦੇ ਬੁੱਢਣ ਸਾਹ ਫਕੀਰਾ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ ਪਹਿਲਾਂ ਨਾ ਛਕਾਇਆ ਮਹਾਰਾਜ ਛਕੋ ਦੁੱਧ ਨੂੰ ਭੋਗ ਲਾਓ ਕਹਿੰਦੇ ਹੁਣ ਨਹੀਂ ਛਕਣਾ ਕਿਉਂ ਆਖਣ ਲੱਗੇ ਮਹਾਰਾਜ ਕਹਿੰਦੇ ਬੁੱਢਣ ਸਾਹ ਫਕੀਰਾ ਜੇ ਦੁੱਧ ਹੁੰਦਿਆਂ ਨੂੰ ਛਕਉਂਦਾ ਤੇਰਾ ਦੁੱਧ ਜ਼ਰੂਰ ਛਕਦੇ ਤੂੰ ਦੁੱਧ ਛਕਾਉਣ ਲੱਗਿਆਂ ਦੇਰੀ ਲਾਈ ਅਸੀਂ ਛਕਣ ਲੱਗਿਆਂ ਦੇਰ ਲਾ ਹੁਣ ਨਹੀਂ ਛਕ ਦੇਰ ਲਾਵਾਂਗੇ ਛਕਣ ਲੱਗੇ ਮਹਾਰਾਜ ਕਿੰਨੀ ਕੁ देर ਸੱਚੇ ਬਾਦਸ਼ਾਹ ਆਖਣ ਲੱਗੇ ਕਹਿੰਦੇ ਤੇਰਾ ਮਨ ਕਰਦਾ ਹੈ ਦਿਲ ਕਰਦਾ ਹੈ ਦੁੱਧ ਛਕਾਉਣ ਨੂੰ ਹਾਂ ਮਹਾਰਾਜ ਮਹਾਰਾਜ ਆਖਣ ਲੱਗੇ ਤੇਰਾ ਦੁੱਧ ਛਕਾਂਗਾ ਹੁਣ ਨਹੀਂ ਕਦੋਂ ਕਹਿੰਦੇ ਛੇਵੇਂ ਜੰਮੇ ਚ ਆ ਕੇ ਭੋਗ ਲਾਵਾਂਗੇ ਆਖੋ ਸਤਨਾਮ ਆਹੇ ਗੁਰੂ ਛੇਵੇਂ ਜੰਮੇ ਚ ਫੇਰ ਛਕਾਂਗੇ ਆ ਕੇ ਕਿਨਾਂ ਮਹਾਰਾਜ ਇਹ ਕਿਹੜਾ ਜੰਮ ਹੈ ਕਹਿੰਦੇ ਪਹਿਲਾ ਗੁਰੂ ਨਾਨਕ ਸਾਹਿਬ ਮਹਾਰਾਏ ਨੂੰ ਕਹਿੰਦਾ ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਜਾਮਾ ਫੇਰ ਛੇਵਾਂ ਬੁੱਢਣ ਸਾਹਿਬ ਫਕੀਰ ਕਹਿੰਦਾ ਕਹਿੰਦਾ ਮਹਾਰਾਜ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ 'ਚ ਛਕਾਂਗੇ ਮੇਰਾ ਕੀ ਪਤਾ ਉਹਨੇ ਨੂੰ ਮੈਂ ਹੀ ਮਰ ਜਾ ਜਦੋਂ ਨੂੰ ਤੁਸੀਂ ਆਓਗੇ ਉਮਰ ਹੀ ਬੰਦ ਹੋ ਜਾਏਗੀ ਬੰਦੇ ਦਾ ਤਾਂ ਇੱਕ ਮਿੰਟ ਦਾ ਭਰੋਸਾ ਨਹੀਂ ਮੇਰਾ ਕੀ ਪਤਾ ਮੈਂ ਮਰ ਜਾ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਦੁੱਧ ਛਕਾਣਾ ਹੈ ਸਾਨੂੰ ਕਹਿੰਦੇ ਛਕਾਉਣਾ ਹੈ ਇੱਛਾ ਹੈ ਮਨ ਦੀ ਕਹਿੰਦੇ ਹਾਂ ਆਖਣ ਲੱਗੇ ਸਤਿਗੁਰੂ ਕਹਿੰਦੇ ਬੁੱਢਣ ਸਾਹ ਫਕੀਰਾ ਲੈ ਚਿੱਤੇ ਰੱਖੀ ਤੇਰੇ ਨਾਲ ਬਚਨ ਕੀਤਾ ਨਾ ਛੇਵੇਂ ਜਾਮੇ 'ਚ ਦੁੱਧ ਛਕਣ ਦਾ ਛੇਵੇਂ ਜਾਮੇ 'ਚ ਜਿੱਨਾ 'ਚ ਆਕੇ ਮੈਂ ਤੇਰਾ ਦੁੱਧ ਵੀ ਛਕ ਲੈਂਦਾ ਉਹਨਾਂ 'ਚ ਮੌਤ ਤੇਰੇ ਨੇੜੇਉ ਨਹੀਂ ਲੰਘ ਸਕਦੀ ਇਹ ਬਚਨ ਸੀ ਗੁਰੂ ਦਾ ਤੂੰ ਕਹਿੰਨਾ ਮੌਤ ਮੌਤ ਤੇਰੇ ਨੇੜੇਉ ਨਹੀਂ ਲੰਘ ਸਕਦੀ ਔਣੀ ਦਾ ਤੂੰ ਮਰ ਮੈਂ ਮਰਦਾ ਨਹੀਂ ਕਹਿੰਦੇ ਤੂੰ ਨਹੀਂ ਮਰਦਾ ਜਦੋਂ ਗੁਰੂ ਨਾਨਕ ਸਾਹਿਬ ਬਖਸ਼ਿਸ਼ ਦੇ ਘਰ ਚਾਉਂਦੇ ਨੇ ਨਾ ਐ ਮਹਾਰਾਜ ਮੇਰਾ ਕਰ ਮਾਰੇ ਮਰਦਾਦਾ ਨਹੀਂ ਉਹਨੇ ਨੂੰ ਮੈਂ ਬਜ਼ੁਰਗ ਹੋਇਆ ਹਾਂ ਬਜ਼ੁਰਗ ਮੇਰੀ ਉਮਰ ਹੋਏਗੀ ਜਦੋਂ ਤੁਸੀਂ ਆਉਣਾ ਉਹ ਮਹਾਰਾਜ ਆਏ ਦੱਸੋ ਮਰਦਾ ਤਾਂ ਮੈਂ ਨਹੀਂ ਦੁੱਧ ਕਿੱਥੋਂ ਮਿਲੇਗਾ ਆ ਜਿਹੜਾ ਦੁੱਧ ਲਿਆਂਦਾ ਏ ਇਹ ਖਰਾਬ ਹੋ ਜੂ ਉਹਨੇ ਨੂੰ ਤਾਂ ਗੁਰੂ ਨਾਨਕ ਸਾਹਿਬ ਆਖਣ ਲੱਗੇ ਪਹਿਲੀ ਗੱਲ ਤੂੰ ਮਰਦਾ ਨਹੀਂ ਤੇ ਦੂਜਾ ਬੰਦ ਵੀ ਯਾਦ ਰੱਖੀ ਕਹਿੰਦੇ ਬੁੱਢਾ ਨਸ਼ਾ ਫਕੀਰਾ ਆ ਜਿਹੜਾ ਦੁੱਧ ਲੈ ਕੇ ਆਇਆ ਧਰਤੀ 'ਚ ਟੋਇਆ ਪਟਕੇ ਦੁੱਧ ਦੱਬ ਦੇ ਜਿਵੇਂ ਦੱਬੇਗਾ ਛੇਵੇਂ ਜਾਵੇਂ ਚੋਵੇਂ ਕੱਢ ਲਈ ਤੇਰਾ ਦੁੱਧ ਵੀ ਖਰਾਬ ਨਹੀਂ ਇਹ ਗੁਰੂ ਨਾਨਕ ਸਾਹਿਬ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਕਹਿੰਦਾ ਮਹਾਰਾਜ ਦੁੱਧ ਖਰਾਬ ਨਹੀਂ ਹੁੰਦਾ ਕਹਿੰਦੇ ਨਾ ਹੱਥ ਜੋੜ ਕੇ ਖੜ ਗਿਆ ਸਤਗੁਰ ਗੁਰੂ ਨਾਨਕ ਪਿਆਰਾ ਆਏ ਬਖਸ਼ਿਸ਼ ਕਰਦੇ ਨੇ ਮਹਾਰਾਜ ਜਦੋਂ ਮਿਹਰ ਦੇ ਘਰ ਵਿੱਚ ਆਉਂਦੇ ਸਤਿਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ ਸਤਿਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ ਸਤਿਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜਾਂਦਾ ਸਤਿਗੁਰ ਗੁਰ ਨਾਨਕ ਪਿਆਰਾ

ਜਿਗਰ ਕਰਕਾਈ ਹੱਥ ਘੁਰ ਘੁਰ ਨਾ ਤੇ ਕਿ ਪਿਆਵਾ ਬਾਸ ਜਿਗਰ ਕਰਕਾਈ ਮਹਾਰਾਜ ਨੇ ਬਚਨ ਕੀਤਾ ਸਤਸੰਗਤ ਜੀ ਪਹਿਲਾ ਜਾਮਾ ਸਤਗੁਰੂ ਜੋਤੀ ਜੋਤ ਸਮਾ ਗਏ ਦੂਜੇ ਪਾਸ਼ਾ ਦਾ ਸਮਾ ਆਇਆ ਤੀਜੇ ਪਾਸ਼ਾ ਦਾ ਸਮਾ ਆਇਆ ਛੇਵੇਂ ਪਾਸ਼ਾ ਦੀ ਵਾਰੀ ਜਦੋਂ ਆਈ ਇਕੱਲਾ ਬਚਨ ਨਹੀਂ ਕੀਤਾ ਦੁੱਧ ਕਢਾ ਕੇ ਛਕਿਆ ਮਹਾਰਾਜ ਨੇ ਆਪ ਕੋ ਸਤਨਾ ਜੀ ਵਾਹਿਗੁਰੂ ਉਹ ਫਕੀਰਾ ਇਨੇ ਜਾਮੇ ਹੋ ਗਏ ਡਿੱਗਦੇ ਨੂੰ ਲਿਆ ਦੁੱਧ ਛਕੀਏ ਛਕਿਆ ਮਹਾਰਾਜ ਨੇ ਦੁੱਧ ਤੇ ਸਾਥ ਸੰਗਤ ਜੀ ਮੰਗ ਕੀ ਮੰਗਦਾ ਹੈ ਬਾਬੇ ਬੁੱਢਣ ਸਾਹ ਨੂੰ ਪੁੱਛਦੇ ਨੇ ਤੈਨੂੰ ਦੁਨੀਆ ਦਾ ਰਾਜਾ ਬਣਾ ਦੇ ਇੰਨਾ ਲੰਮਾ ਸਮਾਂ ਡਿੱਗ ਤੈਨੂੰ ਦੁਨੀਆ ਦਾ ਰਾਜ ਤਖਤ ਕੋਣ ਕੀ ਕਹੀਦਾ ਹੈ ਕੱਢ ਮੂੰਹ ਤੋਂ ਆਪਾ ਬੁੱਢਣ ਸਾਹ ਉਹ ਕਹਿੰਦਾ ਤੂੰ ਕਰਤਾਰ ਆਇਆ ਤੂੰ ਭਗਵਾਨ ਆਇਆ ਜਦੋਂ ਤੇਰੀ ਆਰਾਧਨਾ ਕਰਦਾ ਉੱਤੇ ਬਿਰਤੀ ਜੋੜਦਾ ਉਥੇ ਵੀ ਤੂੰ ਹੈ ਇੱਥੇ ਵੀ ਤੂੰ ਹੀ ਹੈ ਉਹ ਮਹਾਰਾਜ ਆਪਣੇ ਚਰਨਾਂ 'ਚ ਮੈਨੂੰ ਨਿਵਾਸ ਦੇ ਦਿਓ